ਹੜ੍ਹਾਂ ਨੇ ਪੰਜਾਬ ਦੀ ਤਸਵੀਰ ਬਦਲ ਦਿੱਤੀ ਤੇ ਤਕਦੀਰ ਵੀ ਬਦਲ ਦਿੱਤੀ ਹੈ। ਜਿਸ ਤਰੀਕੇ ਦੇ ਨਾਲ ਹੜ੍ਹਾਂ ਨੇ ਲੋਕਾਂ ਨੂੰ ਘਰਾਂ ਤੋਂ ਬੇਘਰ ਕਰ ਦਿੱਤਾ, ਉਹਨਾਂ ਦੇ ਆਪਣੇ ਆਪਣਿਆਂ ਤੋਂ ਦੂਰ ਹੋ ਚੁੱਕੇ, ਉਹਨਾਂ ਦੇ ਪਸ਼ੂ ਉਹਨਾਂ ਤੋਂ ਦੂਰ ਹੋ ਚੁੱਕੇ, ਤਾਂ ਵਾਕਈ ਹੀ ਇਹ ਜਲ ਤਰਾਸਦੀ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਇਹ ਤਸਵੀਰਾਂ ਨੇ ਪੰਜਾਬ ਦੇ ਇੱਕ ਜ਼ਿਲ੍ਹੇ ਦੀਆਂ, ਜਿੱਥੇ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸੱਦਾ ਦੀ ਰਹਿਣ ਵਾਲੀ ਰਿਬਿਕਾ, ਜਿਸ ਦੇ ਕੋਲ ਤਿੰਨ ਬੇਟੀਆਂ ਨੇ ਤੇ ਉਹ ਪੀੜਤ ਹੁਣ ਆਪਣਾ ਘਰ ਜੋ ਹੜ੍ਹਾਂ ਦੇ ਵਿੱਚ ਬਰਬਾਦ ਹੋ ਗਿਆ, ਖਰਾਬ ਹੋ ਗਿਆ, ਉਸ ਘਰ ਦੇ ਵਿੱਚ ਰਹਿਣ ਦੇ ਲਾਇਕ ਨਹੀਂ ਬਚਿਆ ਉਹ ਘਰ, ਤਾਂ ਹੁਣ ਉਹ ਪੀੜਤ ਮਹਿਲਾ ਆਪਣੇ ਤਿੰਨ ਬੇਟੀਆਂ ਦੀ ਮਾਂ ਇੱਕ ਰਿਸ਼ਤੇਦਾਰਾਂ ਦੇ ਘਰੇ ਸ਼ੈੱਡ ਦੇ ਥੱਲੇ ਰਹਿਣ ਨੂੰ ਮਜਬੂਰ ਹੋਈ ਹੈ। ਤਾਂ ਵਾਕਈ ਹੀ ਇਹ ਪੰਜਾਬ ਦੀ ਤਰਾਸਦੀ ਆ, ਵਾਕਈ ਹੀ ਇਹ ਤਸਵੀਰਾਂ ਮਨ ਨੂੰ ਭਾਵੁਕ ਕਰ ਦਿੰਦੀਆਂ ਨੇ ਕਿ ਕਿਸ ਤਰੀਕੇ ਨਾਲ ਕੁਦਰਤੀ ਕਰੋਪੀ ਨੇ ਜਿਹੜਾ ਹਰ ਪਾਸੇ ਹਾਹਾਕਾਰ ਮਚਾ ਦਿੱਤਾ। ਤੇ ਹੁਣ ਇਹ ਪੀੜਤ ਜਿਹੜੀ ਮਹਿਲਾ ਆ, ਸਰਕਾਰ ਤੇ ਪ੍ਰਸ਼ਾਸਨ ਦੇ ਅੱਗੇ, ਸਮਾਜ ਸੇਵਕ ਸੰਸਥਾ ਦੇ ਅੱਗੇ ਗੁਹਾਰ ਲਗਾ ਰਹੀ ਹੈ ਕਿ ਉਹ ਕੋਈ ਉਹਨਾਂ ਦੀ ਮਦਦ ਕਰੇ। ਤਾਂ ਆਖਿਰ ਕਦੋਂ ਤੱਕ ਇਹਨਾਂ ਦੀ ਮਦਦ ਹੁੰਦੀ ਹੈ ਤੇ ਕੀ ਕੁਝ ਕਹਿ ਰਹੀ ਹੈ ਪੀੜਤ ਮਹਿਲਾ ਦੀ ਹੱਡਬੀਤੀ ਸੁਣਾਉਂਦੇ ਹਾਂ।
ਚੁੱਕਾ ਵਾ, ਪਿੰਡ ਮੇਰਾ ਸੱਦਾ ਵਾ। ਪਾਣੀ ਦੇ ਹਾਲਾਤਾਂ ਕਾਰਨ ਮੇਰੀਆਂ ਛੱਤਾਂ ਵੀ ਡਿੱਗ ਗਈਆਂ। ਜਦੋਂ ਪਾਣੀ ਆਇਆ, ਪਾਣੀ ਦੇ ਕਰਕੇ ਇੰਨੇ ਇੰਨਾ ਪਾਣੀ ਕਰਕੇ ਮੇਰੀਆਂ ਛੱਤਾਂ ਵੀ ਤੇ ਮੇਰੇ ਸਾਰੇ ਘਰ ਵੀ ਢੱਠ ਚੁੱਕਾ ਵਾ। ਕਿਰਪਾ ਕਰਕੇ ਮੇਰੇ ਘਰ ਬਣਨ ਦੀ ਕੋਸ਼ਿਸ਼ ਕਰੇ ਆਪ। ਜਦੋਂ ਇੰਨੇ ਇੰਨਾ ਪਾਣੀ ਸੀ ਉਦੋਂ ਮੇਰੇ ਚਾਚਾ ਜੀ ਮੈਨੂੰ ਲੈ ਕੇ ਗਏ ਸੀ ਆਪਣੇ ਘਰ। ਬਾਅਦ 'ਚ ਛੱਤਾਂ ਡਿੱਗਣੀਆਂ, ਪਿਛਲਾ ਤੇ ਮੇਰਾ ਬਹੁਤ ਪਿਛਲਾ ਮੀਂਹ ਨਾਲ ਜਦੋਂ ਪਹਿਲੇ ਮੀਂਹ ਪੈਂਦੇ ਤੇ ਪਿਛਲਾ ਤੇ ਮੇਰਾ ਡਿੱਗ ਚੁੱਕਾ, ਇਹਦੇ ਵਿੱਚ ਮੈਂ ਰਹਿੰਦੀ ਸੀ। ਜਦੋਂ ਜ਼ਿਆਦਾ ਬਾਰਿਸ਼ 24 ਘੰਟੇ ਜਦੋਂ ਬਾਰਿਸ਼ ਹੋਈ ਤੇ ਮੁੜ ਕੇ ਇਹ ਵੀ ਡਿੱਗਣਾ ਸਟਾਰਟ ਹੋ ਗਿਆ। ਇੰਨੇ ਇੰਨਾ ਪਾਣੀ ਸੀ ਤੇ ਜਦੋਂ ਮੇਰੇ ਚਾਚਾ ਜੀ ਨੇ ਮੈਨੂੰ ਕੱਢ ਕੇ ਖੜਿਆ ਸੀ ਤੇ ਮੁੜ ਕੇ ਮਗਰੋਂ ਜਦੋਂ ਜਦੋਂ ਪਾਣੀ ਆਇਆ ਤੇ ਹੜ੍ਹ ਕਾਰਨ ਆਹ ਵੀ ਕਮਰਾ ਡਿੱਗ ਚੁੱਕਾ ਸੀ। ਇੱਥੇ ਤੱਕ ਤੇ ਪਾਣੀ ਪੂਰੀ ਮੁੜ ਕੇ ਛੱਤ ਆਣ ਕੇ ਉਹ ਵੀ ਸਾਰੀ ਡਿੱਗ ਚੁੱਕੀ। ਮੇਰੀਆਂ ਤਿੰਨ ਬੇਟੀਆਂ ਵਾ, ਘਰ ਵਾਲਾ ਮੇਰਾ ਉਹ ਕਰ ਦਿਹਾੜੀ ਦੱਪਾ ਕਰਦਾ, ਮੈਂ ਚਾਰਾਂ ਘਰਾਂ ਦਾ ਕੰਮ ਕਰਦੀ ਹਾਂ, ਆਪਣੇ ਘਰ ਦਾ ਗੁਜ਼ਾਰਾ ਕਰਨ ਦੀ ਚਾਰਾਂ ਘਰਾਂ ਦਾ ਕੰਮ ਕਰਕੇ।
ਹੁਣ ਤੁਹਾਡਾ ਘਰ ਢੱਠ ਚੁੱਕਾ, ਕਿੱਥੇ ਰਹਿ ਰਹੇ ਭੈਣ ਜੀ?
ਅਸੀਂ ਚਾਚੇ ਆਪਣੇ ਦੇ ਘਰ ਰਹਿ ਰਹੇ ਹਾਂ। ਹਾਂ, ਤੁਹਾਡੇ ਸਾਹਮਣੇ ਸਿਰਫ ਮੈਂ ਆਪਣਾ ਰਾਸ਼ਨ ਹੀ ਖੜਿਆ ਤੇ ਲੀੜਾ ਕੱਪੜਾ ਖੜਿਆ, ਸਿਰਫ ਇੱਕ ਪੇਟੀ ਖੜੀ, ਹੋਰ ਕੁਛ ਨਹੀਂ ਖੜਿਆ। ਉਹ ਤੁਹਾਡੇ ਸਾਹਮਣੇ ਆ। ਅਸੀਂ ਇਹੀ ਅਪੀਲ ਕਰਦੇ ਤੇ ਸਾਡਾ ਘਰ ਬਣ ਜੇ।
ਨਾਮ ਮੇਰਾ ਕੇਵਲ ਮਸੀਹ ਆ। ਮੈਂ ਇਹਨਾਂ ਦਾ ਚਾਚਾ ਲੱਗਦਾ ਪਿਆ ਤੇ ਸਾਡੀ ਚਰਚ ਹੈ, ਚਰਚ ਮੈਂ ਆਇਆ, ਮੈਂ ਉੱਧਰ ਚਰਚ 'ਚ ਪਾਣੀ ਆਉਣ ਡਿਆ ਸੀ ਤੇ ਬਾਰਿਸ਼ ਬੜੀ ਪੈਣ ਡਈ ਤੇ ਮੈਂ ਅਚਾਨਕ ਹੀ ਮੈਂ ਇਹਨਾਂ ਦੇ ਘਰ ਨੂੰ ਆਇਆ ਤੇ ਉਹ ਇੱਧਰ ਦੇਖਿਆ ਤੇ ਇਹਦੇ ਹਾਲਾਤ ਬੜੇ ਮਾੜੇ ਸੀ। ਜਦੋਂ ਇਹ ਘਰ 'ਚੋਂ ਪਾਣੀ ਇੱਕ 'ਚੋਂ ਕੱਢ ਰਹੀ ਹੈ ਤੇ ਦੂਸਰੇ 'ਚੋਂ ਬੰਨੇ ਉਹ ਆ ਰਿਹਾ ਪਾਣੀ, ਠੀਕ ਹੈ। ਤੇ ਮੈਂ ਦੇਖਿਆ ਵੀ ਕੱਪੜੇ ਛੱਪੜੇ ਬਚਾਓ, ਮੈਂ ਕਿਹਾ ਤੇ ਦਾਣੇ ਆਪਣੇ ਕੱਢ ਕੇ ਤੇ ਉੱਧਰ ਰੱਖ ਦਿਓ ਸਟੋਰ ਮੇ। ਤੇ ਫਿਰ ਮੈਂ ਇਹਨਾਂ ਨੂੰ ਆਪਣੇ ਸਟੋਰ 'ਚ ਲੈ ਕੇ ਗਿਆ। ਅਭੀ ਸਟੋਰ ਖੁੱਲ੍ਹਾ, ਉੱਥੇ ਰੋਟੀ ਰਾਟੀ ਬਣਾਉਂਦੇ ਨੇ। ਤੇ ਪਿਛਲੇ ਕਮਰੇ ਦੇ ਪਹਿਲੇ ਇਹਨਾਂ ਦੇ ਢੱਠੇ ਹੋਏ ਨੇ ਸਰ, ਬਾਲੇ ਪਾਏ ਦੇ ਬਾਲੇ ਟੁੱਟਦੇ ਜਾਣ ਡੇ ਨੇ, ਛੱਤ ਟੁੱਟਦੀ ਜਾਣ ਡਈ ਆ। ਫਿਰ ਮੈਂ ਇਹਨਾਂ ਨੂੰ ਉੱਥੇ ਲੈ ਗਿਆ ਕੱਢ ਕੇ। ਤੇ ਅਭੀ ਸਰ ਇਹਨਾਂ ਨੂੰ ਕੋਈ ਰਾਸ਼ਨ ਥੋੜ੍ਹਾ ਜਿਹਾ ਮਿਲਿਆ, ਹੋਰ ਕੋਈ ਨਹੀਂ ਆਇਆ ਇੱਧਰ। ਨਹੀਂ ਜੀ, ਕੋਈ ਨਹੀਂ ਪਹੁੰਚਿਆ ਜੀ ਅਭੀ ਤੱਕ।
ਕਿੰਨਾ ਕੁ ਨੁਕਸਾਨ ਹੋ
ਅਸੀਂ ਤੇ ਉਹ ਕਹਿੰਦੇ ਵੀ ਚਲੋ ਇਹ ਵਿਚਾਰੀ ਦਾ ਘਰ ਬਣ ਜੇ, ਗਰੀਬੜੀ ਹੈ, ਚਲੋ ਬੰਦਾ ਦਿਹਾੜੀਦਾਰ ਆ, ਇਹ ਦੋ ਤਿੰਨ ਪਿੰਡਾਂ ਦਾ ਕੰਮ ਕਰਦੀ ਆ, ਤਿੰਨ ਕੁੜੀਆਂ ਨੇ ਠੀਕ ਹੈ ਜੀ, ਅਸੀਂ ਉਹ ਕਹਿੰਦੇ ਵੀ ਚਲੋ ਇਹਨਾਂ ਦਾ ਘਰ ਬਣ ਜਾਏ ਚੱਲ, ਹੋਰ ਕੁਛ ਨਹੀਂ ਚਾਹੀਦਾ, ਇਹਨਾਂ ਦੇ ਵਿਚਾਰਿਆਂ ਦਾ ਘਰ ਬਣ ਜਾਏ ਬਸ ਉਹੀ। ਹਾਲਾਤ ਸਾਰੇ ਇਹਨਾਂ ਦੇ ਬਹੁਤ ਮਾੜੇ ਨੇ, ਬਹੁਤ ਜ਼ਿਆਦਾ। ਸ੍ਰੀਨਗਰ ਕੰਮ ਕਰਦਾ ਸਰ, ਦਿਹਾੜੀ ਤੁਹਾਨੂੰ ਪਤਾ ਹੀ ਜਿੰਨੀ ਕੁ ਮਿਲਦੀ ਆ। ਠੀਕ ਆ, ਉਹ ਹੁਣ ਪੁਲ ਦੇ ਕਰਕੇ ਉਹ ਪੁਲ ਟੁੱਟਾ ਤੇ ਉਹ ਨਹੀਂ ਆ ਪਾ ਰਿਹਾ। ਤੇ ਤਿੰਨ ਬੇਟੀਆਂ ਨੇ, ਅੱਜ ਕੱਲ੍ਹ ਤੁਹਾਨੂੰ ਪਤਾ ਤਿੰਨ ਬੇਟੀਆਂ ਨੂੰ ਪੜ੍ਹਾਉਣਾ ਬੜਾ ਮੁਸ਼ਕਿਲ ਆ। ਇਹ ਫਿਰ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ, ਉਸੇ ਝਾੜੂ ਪੋਚੇ ਦਾ ਕੰਮ ਕਰਦੇ ਤੇ ਆਪਣੇ ਬੱਚਿਆਂ ਦਾ ਪੇਟ ਪਾਲਣ ਦੀ ਆ। ਹੋਰ ਪਰ ਸਰ ਅਸੀਂ ਤਾਂ ਉਹਨਾਂ ਕੋਲ ਵੀ ਅਪੀਲ ਇਹੋ ਕਰਾਂਗੇ ਵੀ ਵਿਚਾਰੇ ਦਾ ਘਰ ਬਣਨਾ ਚਾਹੀਦਾ ਬਸ, ਹੋਰ ਕੀ ਅਸੀਂ ਕਹਿਣਾ ਨਹੀਂ ਹੈ ਨੀ। ਅਸੀਂ ਕਹਿੰਦੇ ਵੀ ਚਲੋ ਵਿਚਾਰੇ ਦੀ ਕੋਈ ਵੀ ਮਦਦ ਕਰਦੇ, ਇਹਦਾ ਘਰ ਬਣ ਜੇ ਬਸ, ਹੋ ਗਿਆ।
ਤਾਂ ਤੁਸੀਂ ਸੁਣਿਆ, ਪੀੜਤ ਮਹਿਲਾ ਦੇ ਵੱਲੋਂ ਕਿਹਾ ਗਿਆ ਕਿ ਹੜ੍ਹਾਂ ਦੇ ਵਿੱਚ ਉਸ ਦਾ ਘਰ ਪੂਰੀ ਤਰ੍ਹਾਂ ਟੁੱਟ ਗਿਆ। ਹੁਣ ਕਦੋਂ ਤੱਕ ਇਸ ਦਾ ਘਰ ਬਣਦਾ, ਦੇਖਣ ਵਾਲੀ ਗੱਲ।